ਹੈਮਰੇਵਲ ਹਾਈ ਕਮਡ ਨੇ BBMB ਦੀ ਰਿਟ ਦੇ ਵਿੱਚ 6 ਮਈ 2025 ਨੂੰ ਆਰਡਰ ਕੀਤਾ ਸੀ ਜਿਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੇ ਗਏ ਸਨ ਉਹਦੇ ਵਿੱਚ ਡਾਇਰੈਕਸ਼ਨ ਹੈ ਕਿ ਵੀ ਪੰਜਾਬ ਪੁਲਿਸ ਕੋਲੀ ਕੰਪੀਟੈਂਟ ਹੈ ਆਪਣੇ ਸਿਕਿਉਰਿਟੀ ਨੂੰ BBMB ਦੇ ਡੈਮ ਦੇ ਉੱਤੇ ਤੇ ਉਹਦੀਆਂ ਫੈਸਿਲਿਟੀਆਂ ਤੇ ਲਗਾ ਦੇ ਪੰਜਾਬ ਪੁਲਿਸ ਸਿਕਿਉਰਿਟੀ ਲਗਾਏਗੀ ਲੇਕਿਨ BBMB ਨੇ ਡੇ ਟੂ ਡੇ ਵਰਕ ਵਿੱਚ ਇੰਟਰਫੇਅਰ ਨਹੀਂ ਕਰੇਗਾ ਅਜੀ ਡਾਇਰੈਕਸ਼ਨ ਉਹਨਾਂ ਨੇ ਜਿਹੜੀ ਰੋਮਨ 3 ਦਿੱਤੀ ਉਹਨਾਂ ਨੇ ਕਿਹਾ ਕਿ ਵੀ ਜਿਹੜਾ 2 ਮਈ 2025 ਦਾ ਡਿਸੀਜਨ ਹੈ ਸੈਂਟਰਲ ਗਵਰਨਮੈਂਟ ਦਾ ਯੂਨੀਅਨ ਹੋਮ ਸੈਕਟਰੀ ਦਾ ਉਹਨੂੰ ਪੰਜਾਬ ਸਰਕਾਰ ਕੰਪਲਾਈ ਕਰੇ ਉਸ ਤੋਂ ਬਾਅਦ ਜਦੋਂ ਅਗਲੇ ਦਿਨ BBMP ਨੇ ਪਾਣੀ ਦੀ ਲੀਗਲੀ ਕੋਲਣ ਦੀ ਕੋਸ਼ਿਸ਼ ਕੀਤੀ ਅਸੀਂ ਉਹਨਾਂ ਨੂੰ ਕਿਹਾ ਕਿ ਵੀ ਡਾਇਰੈਕਸ਼ਨ 2 ਮਈ 2025 ਦੇ ਆਰਡਰ ਦੀ ਹੈ ਸਾਨੂੰ ਉਹ ਆਰਡਰ ਦੇ ਦਿਓ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਆਰਡਰ ਹੈ ਨਹੀਂ ਯੂਨੀਅਨ ਆਫ ਇੰਡੀਆ ਦੇ ਵਕੀਲ ਨੇ ਵੀ ਕੋਰਟ ਦੇ ਵਿੱਚ ਇਹ ਕਿਹਾ ਕਿ ਜੀ ਆਰਡਰ ਕੋਈ ਨਹੀਂ ਹੈ ਡਿਸੀਜਨ ਕੋਈ ਨਹੀਂ ਹੈ ਸਿਰਫ ਇੱਕ ਪ੍ਰੈਸ ਰਿਲੀਜ਼ ਹੈ ਸਾਡੇ ਕੋਲ ਸਾਡੇ ਕੋਲ ਤਾਂ ਉਹੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਆਰਡਰ ਦਿਓ ਆਰਡਰ ਸਾਨੂੰ ਨਹੀਂ ਦਿੱਤਾ ਗਿਆ ਜਦੋਂ 28 ਉਹ ਹੀ 8 ਤਰੀਕ ਨੂੰ 8 ਤਰੀਕ ਨੂੰ ਕੋਰਟ ਨੇ ਯੂਨੀਅਨ ਆਫ ਇੰਡੀਆ ਨੂੰ ਪੁੱਛਿਆ ਕਿ ਵੀ ਤੁਹਾਡਾ ਕੰਪੀਟੈਂਟ ਆਫੀਸਰ ਇਸ ਇਸ਼ੂ ਨੂੰ ਡਿਸਾਈਡ ਕਰਨ ਲਈ ਕੌਣ ਹੈ ਉਹ ਕਹਿੰਦੇ ਜੀ ਯੂਨੀਅਨ ਪਾਵਰ ਸੈਕਟਰੀ ਹੈ ਪਾਵਰ ਸੈਕਟਰੀ ਨੇ ਅਜ ਤੱਕ ਕੋਈ ਆਰਡਰ ਨਹੀਂ ਪਾਸ ਕੀਤਾ ਇਨ ਸਪਾਈਟ ਆਫ ਥਿਸ ਕਿ ਹਰਿਆਣਾ ਦੀ ਦਰਖਾਸਤ ਜਿਹੜੀ ਹੈ ਬੀਬੀਐਮਪੀ ਦੇ ਥਰੂ ਪਾਵਰ ਸੈਕਟਰੀ ਤੇ ਪੂਰ ਪਹੁੰਚ ਚੁੱਕੀ ਹੈ ਉਸ ਤੋਂ ਬਾਅਦ 9 ਤਰੀਕ ਨੂੰ ਜਦੋਂ ਇਹ ਸਾਰੀਆਂ ਇਸ਼ੂਜ਼ ਆਈਆਂ ਉਨਾ ਨੇ ਕਿਹਾ ਕਿ ਅਸੀਂ ਕੋਈ ਕੰਟੈਂਪਟ ਨਹੀਂ ਇਸ਼ੂ ਕਰ ਰਹੇ ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਜਿਹੜੇ ਅਫਸਰ ਉੱਥੇ ਮੌਜੂਦ ਸੀ ਉਹਨਾਂ ਦਾ ਨਾਮ ਡੀਜੀਪੀ ਤੇ ਚੀਫ ਸੈਕਟਰੀ ਆਪਣੇ ਐਫੀਡੇਵਿਟਿਜ਼ ਦੇਣ ਅੱਜ ਅਸੀਂ ਇਹ ਦਰਖਾਸਤ ਫਾਈਲ ਕੀਤੀ ਹੈ ਕਿ ਜਿਹੜੀ ਡਾਇਰੈਕਸ਼ਨ ਹੈ 2 ਮਈ ਦੀ ਕੰਪਲਾਈ ਕਰਨ ਦੇ ਲਈ ਉਹ ਬਿਲਕੁਲ ਕ੍ਰੈਕਸ਼ਨ ਜਿਹੜੀ ਪਾਸ ਹੋਈ ਹੈ ਮਿਸ ਰਿਪਰੈਜ਼ੈਂਟੇਸ਼ਨ ਐਂਡ ਮਿਸਲੀਡਿੰਗ ਦੀ ਕੋਰਟ ਦੇ ਨਾਲ ਪਾਸ ਹੋਈ ਹੈ ਉਹ ਜਿਹੜੇ ਫੈਕਟਸ ਕੋਰਟ ਦੇ ਅੱਗੇ ਰੱਖੇ ਗਏ ਉਹਦੇ ਵਿੱਚ ਇਹ ਫੈਕਟ ਮੈਟੀਰੀਅਲੀ ਕਨਸੀਲ ਕੀਤਾ ਗਿਆ ਇਹ ਸਾਰੀ ਇਸ਼ੂ ਜਿਹੜੀ ਹੈ ਹਰਿਆਣਾ ਦੇ ਕਹਿਣ ਤੇ ਹਰਿਆਣਾ ਦੇ ਚੀਫ ਮਿਨਿਸਟਰ ਦੇ ਡੀਓ ਲੈਟਰ ਲਿਖਣ ਤੇ ਮਿਸਟਰ ਖੱਟਰ ਨੂੰ ਜਿਹੜੇ ਕਿ ਯੂਨੀਅਨ ਪਾਵਰ ਮਿਨਿਸਟਰ ਨੇ ਉਹਨਾਂ ਨੂੰ ਚਿੱਠੀ ਲਿਖਣ ਦੇ ਬਾਵਜੂਦ ਯੂਨੀਅਨ ਗਵਰਨਮੈਂਟ ਨੇ ਇਹਦੇ ਉੱਤੇ ਕੋਈ ਡਿਸੀਜਨ ਨਹੀਂ ਕੀਤਾ ਤੇ ਜਦ ਕੋਈ ਕੰਪੀਟੈਂਟ ਅਥਾਰਟੀ ਦਾ ਡਿਸੀਜਨ ਹੈ ਹੀ ਨਹੀਂ ਤੇ ਯੂਨੀਅਨ ਹੋਮ ਸੈਕਟਰੀ ਦਾ ਆਰਡਰ ਜਿਹੜਾ ਦੋ ਤਰੀਕ ਦਾ ਹੈ ਉਹ ਇਲੀਗਲ ਐਂਡ ਵਿਦਆਊਟ ਜੂਰਿਸਡਿਕਸ਼ਨ ਆਰਡਰ ਹੈ ਤੇ ਉਸ ਆਰਡਰ ਨੂੰ ਕੰਪਲਾਈ ਕਰਨ ਦੀ ਜਿਹੜੀ ਡਾਇਰੈਕਸ਼ਨ ਹੈ ਉਹਨੂੰ ਰੀਕਾਲ ਕਰਕੇ ਮੋਡੀਫਾਈ ਕਰ ਦਿੱਤਾ ਹੈ ਹਾਈ ਕੋਰਟ ਨੇ ਹਰਿਆਣਾ ਯੂਨੀਅਨ ਆਫ ਇੰਡੀਆ ਤੇ BBMP ਨੂੰ ਸਾਡੀ ਅਰਪਲੀਕੇਸ਼ਨ ਦੇ ਵਿੱਚ ਨੋਟਿਸ ਦਿੱਤਾ ਹੈ ਕਿ ਉਹਨਾਂ ਨੂੰ ਕਿਹਾ ਹੈ ਕਿ 20 ਤਰੀਕ ਤੱਕ ਸਾਡੀ ਅਰਪਲੀਕੇਸ਼ਨ ਦੇ ਜਵਾਬ ਖਾਈ ਜੀਵੇ। ਠੀਕ ਹੈ। ਪੀਐਨ 7 ਹਰ ਖਬਰ ਸੱਚ ਕੇ ਸਾਥ